ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਅਰਦਾਸ ਦੇ ਅੰਦਰ ਚਰਖੜੀਆਂ ਤੇ ਚੜੇ ਤੋਂ ਕੀ ਭਾਵ ਹੈ। ਚਰਖੜੀਆਂ ਤੇ ਚੜ੍ਹਨ ਵਾਲੇ ਸ਼ਹੀਦ ਪਿਓ ਪੁੱਤਰ ਸਿੰਘ ਸੁਬੇਗ ਸਿੰਘ ਮਿਲਵਰਤਨੀਆ ਸਿੰਘ ਸੀ। ਮਿਲਵਰਤਨੀਆ ਉਸਨੂੰ ਕਹਿੰਦੇ ਸਨ ਜੋ ਸਰਕਾਰ ਨਾਲ ਮਿਲਵਰਤਨ ਰੱਖਦਾ। ਕਿੱਤੇ ਵੱਲੋਂ ਉਹ ਸਰਕਾਰੀ ਠੇਕੇਦਾਰ ਸੀ। ਜ਼ਕਰੀਆ ਖਾਨ ਦੇ ਦਰਬਾਰ ਉਸ ਦਾ ਵਾਹ-ਵਾਹ ਰਖੂਸ ਸੀ। ਸਿੰਘਾਂ ਵਿੱਚ ਵੀ ਉਸ ਦੀ ਇੱਜ਼ਤ ਸੀ, ਕਿਉਂਕਿ ਸਰਕਾਰ ਨਾਲ ਮਿਲਵਰਤਨ ਦੇ ਬਾਵਜੂਦ ਵੀ ਉਹ ਸਿੰਘਾਂ ਦੇ ਹਿੱਤਾਂ ਦੀ ਸੰਭਾਲ ਕਰਦਾ ਸੀ। ਜ਼ਕਰੀਏ ਨੂੰ ਦਿੱਲੀ ਤੋਂ ਆਦੇਸ਼ ਹੋਇਆ ਕਿ ਸਿੰਘਾਂ ਵੱਲ ਸਰਕਾਰ ਦੇ ਰਵੱਈਏ ਵਿੱਚ ਪਰਿਵਰਤਨ ਲਿਆਂਦਾ ਜਾਵੇ। ਦਿੱਲੀ ਸਰਕਾਰ ਨੇ ਪ੍ਰਤੀਤ ਕਰ ਲਿਆ ਸੀ ਕਿ ਸਖਤੀ ਨਾਲ ਸਿੱਖਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਸੋ ਤਸ਼ੱਦਦ ਦੀ ਥਾਂ ਮਿਲਵਰਤਨ ਨਾਲ ਉਹਨਾਂ ਨੂੰ ਆਪਣੇ ਵੱਲ ਕਰਨ ਦਾ ਮਨਸੂਬਾ ਬਣਾਇਆ ਗਿਆ ਸੀ। ਦਿੱਲੀ ਵੱਲੋਂ ਮਿਲੀ ਹਦਾਇਤ ਅਨੁਸਾਰ ਜ਼ਕਰੀਆ ਖਾਨ ਨੇ ਸਿੰਘਾਂ ਨੂੰ ਨਵਾਬੀ ਤੇ ਜਾਗੀਰ ਦੀ ਪੇਸ਼ਕਸ਼ ਕਰਨ ਦਾ ਨਿਰਣੈ ਲਿਆ। ਇਸ ਪੇਸ਼ਕਸ਼ ਲਈ ਉਸ ਨੂੰ ਸੁਬੇਗ ਸਿੰਘ ਤੋਂ ਵਧੇਰੇ ਉਚਿਤ ਕੋਈ ਹੋਰ ਐਲਚੀ ਨਜ਼ਰ ਨਹੀਂ ਸੀ ਆ ਰਿਹਾ, ਸੋ ਜਾਗੀਰ ਸਵੀਕਾਰ ਕਰਨ ਲਈ ਸਿੰਘਾਂ ਨੂੰ ਤਿਆਰ ਕਰਨ ਹਿੱਤ ਉਸ ਨੇ ਸੁਬੇਗ ਸਿੰਘ ਨੂੰ ਕਿਹਾ। ਉਹ ਨਵਾਬੀ ਦੀ ਖਿਲਅਤ ਤੇ ਜਾਗੀਰ ਦਾ ਪੱਟਾ ਲੈ ਕੇ ਅਕਾਲ ਤਖ਼ਤ ਸਾਹਿਬ ਪਹੁੰਚੇ। ਇਹ ਜਾਗੀਰ ਦੀਪਾਲਪੁਰ, ਘਨਵਾਲ ਤੇ ਝਬਾਲ ਪਰਗਣਿਆਂ ਦੀ ਇੱਕ ਲੱਖ ਸਾਲਾਨਾ ਦੀ ਆਮਦਨ ਦੀ ਸੀ। ਉਸ ਸਮੇਂ ਜੋ ਮੋਹਰੀ ਸਿੰਘ ਉੱਥੇ ਮੌਜੂਦ ਸਨ, ਉਹਨਾਂ ਦੇ ਵਿੱਚ ਦੀਵਾਨ ਦਰਬਾਰਾ ਸਿੰਘ, ਬੁੱਢਾ ਸਿੰਘ ਦੇਸੀ, ਜੱਸਾ ਸਿੰਘ, ਖਰਾਜ ਸਿੰਘ, ਕਰਮ ਸਿੰਘ ਤੇ ਗਰਜਾ ਸਿੰਘ, ਇਹ ਕੁਝ ਸਿੱਖ ਸਨ ਜੋ ਸ਼ਾਮਲ ਸਨ। ਉਹਨਾਂ ਪਹਿਲਾਂ ਸੁਬੇਗ ਨੂੰ ਮਿਲਵਰਤਨੀਆ ਹੋਣ ਨਾਤੇ ਤਨਖਾਹੀਆ ਕਰਾਰ ਦਿੱਤਾ ਤੇ ਤਨਖਾਹ ਲਾਹੁਣ ਮਗਰੋਂ ਹੀ ਸੰਗਤ ਅੱਗੇ ਅਰਜ਼ਦਾਸ਼ਤ ਪੇਸ਼ ਕਰਨ ਦੀ ਆਗਿਆ ਦਿੱਤੀ। ਜਦੋਂ ਨਵਾਬੀ ਦੀ ਖਿਲਅਤ ਪੇਸ਼ ਕੀਤੀ ਗਈ ਤਾਂ ਸਿੰਘਾਂ ਨੇ ਸ਼ਾਹੀ ਸੁਗਾਤਾਂ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ, ਹਮਕੋ ਸਤਿਗੁਰ ਬਚਨ ਪਾਤਸ਼ਾਹੀ, ਹਮਕੋ ਜਾਪਤ ਢਿੰਗ ਸੁਆਹੀ, ਪਾਤਸ਼ਾਹੀ ਛੋਡ ਕਿਮ ਲਹੇ ਨਵਾਬੀ, ਪਰਾਧੀਨ ਜੇ ਮਾਹਿ ਖਰਾਬੀ। ਭਾਈ ਸੁਬੇਗ ਸਿੰਘ ਦੇ ਬਾਰ-ਬਾਰ ਬੇਨਤੀ ਕਰਨ ਪਰ ਫੈਸਲਾ ਹੋਇਆ ਕਿ ਇਹ ਨਵਾਬੀ ਪੰਥ ਦੇ ਕਿਸੇ ਸੇਵਕ ਨੂੰ ਦੇ ਦਿੱਤੀ ਜਾਵੇ। ਉਸ ਸਮੇਂ ਭਾਈ ਕਪੂਰ ਸਿੰਘ ਸੰਗਤ ਵਿੱਚ ਪੱਖੇ ਦੀ ਸੇਵਾ ਕਰ ਰਹੇ ਸਨ।
ਆਪ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ ਗਈ। ਪਹਿਲਾਂ ਤਾਂ ਉਹਨਾਂ ਨੇ ਵੀ ਇਨਕਾਰ ਹੀ ਕੀਤਾ, ਪਰ ਮੁਖੀ ਸਿੰਘਾਂ ਦੇ ਆਦੇਸ਼ ਤੇ ਉਹਨਾਂ ਨਵਾਬੀ ਦੀ ਖਿਲਅਤ ਪੰਜ ਸਿੰਘਾਂ ਦੇ ਚਰਨੀਂ ਛੁਹਾ ਕੇ ਹੀ ਪ੍ਰਵਾਨ ਕੀਤੀ। ਜ਼ਕਰੀਆ ਖਾਨ ਦੀ ਮੌਤ ਪਿੱਛੋਂ ਉਸ ਦਾ ਪੁੱਤਰ ਯਹੀਆ ਖਾਨ ਸੂਬੇਦਾਰ ਬਣਿਆ, ਪਰ ਉਸ ਨੂੰ ਸੁਬੇਗ ਸਿੰਘ ਲਈ ਉਹ ਸਤਿਕਾਰ ਨਹੀਂ ਸੀ ਜੋ ਉਸ ਦੇ ਪਿਤਾ ਨੂੰ ਸੀ। ਸੁਬੇਗ ਸਿੰਘ ਦਾ ਪੁੱਤਰ ਸ਼ਹਬਾਜ਼ ਸਿੰਘ ਇਸਲਾਮੀ ਮਦਰਸੇ ਵਿੱਚ ਇੱਕ ਕਾਜੀ ਪਾਸੋਂ ਤਾਲੀਮ ਪਾ ਰਿਹਾ ਸੀ। ਉਹ ਕਾਜੀ ਨੂੰ ਬਹੁਤ ਹੀ ਚੰਗਾ ਲੱਗਦਾ ਸੀ। ਕਾਜੀ ਦੇ ਮਨ ਆਈ ਕਿ ਜੇ ਇਹ ਮੁਸਲਮਾਨ ਬਣ ਜਾਵੇ ਤਾਂ ਇਸ ਨਾਲ ਆਪਣੀ ਲੜਕੀ ਵਿਆਹ ਦਿਆਂ। ਉਸਨੇ ਸ਼ਹਬਾਜ਼ ਸਿੰਘ ਨੂੰ ਪ੍ਰੇਰਨਾ ਸ਼ੁਰੂ ਕੀਤਾ ਤੇ ਉਸ ਨੇ ਘਰ ਆ ਕੇ ਪਿਤਾ ਨੂੰ ਦੱਸਿਆ। ਪਿਤਾ ਨੇ ਕਿਹਾ, ਬੇਟਾ, ਤੇਰੇ ਸਾਹਮਣੇ ਉਹਨਾਂ ਚੌਂ ਸਾਹਿਬਜ਼ਾਦਿਆਂ ਦੀ ਮਿਸਾਲ ਮੌਜੂਦ ਹੈ ਜਿਨ੍ਹਾਂ ਨੇ ਸੀਸ ਦੇ ਦਿੱਤਾ ਪਰ ਧਰਮ ਨਹੀਂ ਹਾਰਿਆ। ਤੂੰ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਪੁੱਤਰ ਹੈ, ਕਿਸੇ ਲਾਲਚ ਵਿੱਚ ਨਾ ਆਈਂ, ਸੀਸ ਦੇ ਦਈਂ ਪਰ ਸਿਦਕ ਨਾ ਹਾਰੀਂ। ਅੱਗੇ ਕਾਜੀ ਪ੍ਰੇਰਦਾ ਸੀ ਤਾਂ ਸ਼ਾਹਬਾਜ਼ ਸਿੰਘ ਚੁੱਪ ਰਹਿੰਦਾ ਸੀ। ਪਿਤਾ ਦੇ ਇਸ ਉਪਦੇਸ਼ ਮਗਰੋਂ ਉਸਨੇ ਖਰੀ ਨਾਂਹ ਕਰ ਦਿੱਤੀ। ਕਾਜੀ ਬੜਾ ਤਿਲਮਿਲਾਇਆ ਤੇ ਉਸ ਉੱਪਰ ਉਸਨੇ ਉਸੇ ਤਰ੍ਹਾਂ ਦਾ ਝੂਠਾ ਮਨ ਘੜੰਤ ਇਲਜ਼ਾਮ ਲਗਾਇਆ ਜਿਸ ਤਰ੍ਹਾਂ ਦਾ ਹਕੀਕਤ ਰਾਏ ਉੱਪਰ ਲਾਇਆ ਗਿਆ ਸੀ। ਹਕੀਕਤ ਰਾਏ ਧਰਮੀ ਬਾਲਮੱਲ ਖ ਬਾਗਮੱਲ ਖੱਤਰੀ ਦਾ ਪੰਦਰਾਂ ਵਰ੍ਹਿਆਂ ਦਾ ਜਵਾਨ ਪੁੱਤਰ ਸੀ, ਜੋ ਬਟਾਲੇ ਦੇ ਇੱਕ ਸਿੱਖ ਕਿਸ਼ਨ ਸਿੰਘ ਦੀ ਲੜਕੀ ਨਾਲ ਵਿਆਹਿਆ ਹੋਇਆ ਸੀ। ਉਸ ਉੱਪਰ ਇਹ ਇਲਜ਼ਾਮ ਲਾਇਆ ਗਿਆ ਕਿ ਉਸਨੇ ਬੀਬੀ ਫਾਤਮਾ, ਹਜ਼ਰਤ ਮੁਹੰਮਦ ਸਿੰਘ ਦੀ ਬੇਟੀ, ਬਾਰੇ ਅਯੋਗ ਸ਼ਬਦਾਂ ਦੀ ਵਰਤੋਂ ਕੀਤੀ ਹੈ। ਉਸ ਉੱਪਰ ਲਾਹੌਰ ਵਿੱਚ ਮੁਕੱਦਮਾ ਚਲਾਇਆ ਗਿਆ। ਉਸਨੇ ਮੌਤ ਕਬੂਲ ਕਰ ਲਈ ਪਰ ਧਰਮ ਨਾ ਹਾਰਿਆ। ਸੰਨ ਸਤਾਰਾਂ ਸੌ ਚੌਂਤੀ ਵਿੱਚ ਉਸ ਨੂੰ ਕਤਲ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦਾ ਇਲਜ਼ਾਮ ਹੀ ਸ਼ਹਿਬਾਜ਼ ਸਿੰਘ ਉੱਤੇ ਲਾਇਆ ਗਿਆ। ਇਸ ਕਾਰਨ ਉਸ ਨੂੰ ਤੇ ਉਸ ਦੇ ਪਿਤਾ ਦੋਹਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਭੇਜ ਦਿੱਤਾ ਗਿਆ। ਇਹਨਾਂ ਦੋਹਾਂ ਨੂੰ ਆਪਣਾ ਧਰਮ ਛੋੜ ਕੇ ਮੁਸਲਮਾਨ ਇਸਲਾਮ ਕਬੂਲਣ ਲਈ ਕਿਹਾ ਗਿਆ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। ਇਸ ਪਰ ਦੋਹਾਂ ਨੂੰ ਚਰਖੜੀਆਂ ਤੇ ਚਾੜ੍ਹਨ ਦਾ ਫਤਵਾ ਸਾਦਰ ਕਰ ਦਿੱਤਾ ਗਿਆ। ਚਰਖੜੀ ਇੱਕ ਵੱਡਾ ਸਾਰਾ ਚੱਕਾ ਹੁੰਦਾ ਸੀ, ਜਿਸ ਦੇ ਇਰਦ-ਗਿਰਦ ਤੇਜ਼ ਛੁਰੀਆਂ ਲੱਗੀਆਂ ਹੁੰਦੀਆਂ। ਉਸ ਉੱਪਰ ਬੰਦੇ ਨੂੰ ਬੰਨ੍ਹ ਕੇ ਦੋ ਚਰਖੜੀਆਂ ਦੇ ਵਿੱਚੋਂ ਲੰਘਾਇਆ ਜਾਂਦਾ ਸੀ ਤੇ ਇਉਂ ਉਸ ਦੇ ਸਰੀਰ ਦੇ ਤੂੰਬੇ ਉਡਾਏ ਜਾਂਦੇ ਸਨ। ਤਸੀਹੇ ਦੇਣ ਦਾ ਇਹ ਇੱਕ ਬੜਾ ਹੀ ਘਿਨਾਉਣਾ ਯੰਤਰ ਸੀ। ਤਾਂ ਇਸ ਤਰ੍ਹਾਂ ਉਹਨਾਂ ਦੋਹਾਂ ਪਿਓ ਪੁੱਤਰਾਂ ਨੂੰ ਚਰਖੜੀਆਂ ਦੇ ਉੱਪਰ ਚਾੜ੍ਹਨ ਦਾ ਫਤਵਾ ਸਾਦਰ ਕਰ ਦਿੱਤਾ ਗਿਆ।
ਲਾਹੌਰ ਦੇ ਸਿੱਖਾਂ ਨੇ, ਜੋ ਸੁਬੇਗ ਸਿੰਘ ਨੂੰ ਬੜਾ ਪਿਆਰ ਕਰਦੇ ਸਨ, ਢੇਰ ਸਾਰਾ ਧਨ ਇਕੱਠਾ ਕਰਕੇ ਲੈ ਆਂਦਾ ਤਾਂ ਕਿ ਇਸ ਦੇ ਬਦਲੇ ਬਚਾ ਹੀ ਛੁਡਵਾ ਲਈਏ। ਪਰ ਜਦ ਉਹਨਾਂ ਸੁਬੇਗ ਸਿੰਘ ਨਾਲ ਸਲਾਹ ਕੀਤੀ ਤਾਂ ਉਹ ਕਹਿਣ ਲੱਗਾ, ਹਮ ਕਾਰਨ ਗੁਰਕੁਲੈ ਗਵਾਈ, ਹਮ ਕੁਲ ਰਾਖੈ ਕੌਣ ਬਢਾਈ। ਪਹਿਲਾਂ ਸੁਬੇਗ ਸਿੰਘ ਨੂੰ ਚਰਖੜੀ ਤੇ ਚਾੜ੍ਹਿਆ ਗਿਆ। ਉਹ ਅਕਾਲ ਅਕਾਲ ਦੇ ਜੈਕਾਰੇ ਗਜਾਂਦਾ ਚਰਖੜੀ ਤੇ ਚੜ੍ਹ ਗਿਆ। ਉਸ ਦਾ ਸਿਰੜ ਹਿਲਾਉਣ ਲਈ ਅਧਮੋਏ ਸੁਬੇਗ ਸਿੰਘ ਦੇ ਸਾਹਮਣੇ ਉਸਦੇ ਬੇਟੇ ਸ਼ਹਿਬਾਜ਼ ਸਿੰਘ ਨੂੰ ਵੀ ਚਰਖੜੀ ਤੇ ਚਾੜ੍ਹਿਆ ਗਿਆ। ਉਹ ਵੀ ਜੈਕਾਰੇ ਗਜਾਉਂਦਾ ਚਰਖੜੀ ਤੇ ਚੜ੍ਹ ਗਿਆ। ਜਦ ਤੱਕ ਉਹਨਾਂ ਦੇ ਪ੍ਰਾਣ ਨਹੀਂ ਨਿਕਲ ਗਏ, ਜਰਵਾਣੇ ਚਰਖੜੀ ਨਾਲ ਉਹਨਾਂ ਦੇ ਤੂੰਬੇ ਉਡਾਉਂਦੇ ਰਹੇ। ਭਾਵੇਂ ਜ਼ਾਲਮਾਂ ਨੇ ਇਉਂ ਮਿਲਵਰਤਨੀਏ ਸਿੰਘਾਂ ਨੇ ਵੀ ਭਾਵੇਂ ਜ਼ਾਲਮਾਂ ਨੇ ਉੱਚੇ ਚਾੜ੍ਹ ਫਿਰ ਬਹੁਤ ਘੁਮਾਇਆ, ਵਾਹਿਗੁਰੂ ਤਿਨ ਨਾਹੀ ਭੁਲਾਇਆ। ਇਉਂ ਮਿਲਵਰਤਨੀਏ ਸਿੰਘਾਂ ਨੇ ਵੀ ਸਿੱਖੀ ਦੀ ਸ਼ਾਨ ਨੂੰ ਦਾਗ ਨਾ ਲੱਗਣ ਦਿੱਤਾ। ਪੰਥ ਨੇ ਵੀ ਉਹਨਾਂ ਦੀ ਯਾਦ ਨੂੰ ਸਦਾ ਲਈ ਸੀਨੇ ਨਾਲ ਲਾ ਲਿਆ। ਤਾਂ ਇਸੇ ਲਈ ਅਰਦਾਸ ਵਿੱਚ ਦੋਨਾਂ ਪਿਓ ਪੁੱਤਰਾਂ ਨੂੰ ਚਰਖੜੀਆਂ ਤੇ ਚੜ੍ਹੇ ਦੇ ਰਾਹੀਂ ਯਾਦ ਕੀਤਾ ਜਾਂਦਾ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।